ਆ ਬਾਈ ਸਾਨੂੰ 100 ਕਿਲੋਮੀਟਰ ਦੂਰੋਂ ਮਿਲਣ ਹੀ ਆਇਆ ਬਾਈ ਜੀ ਸਪੈਸ਼ਲ, ਦੇਖ ਲਓ। ਆ ਮਿੱਤਰ ਪਿਆਰਾ ਸਾਡੇ ਨਾਲ ਨਾਲ ਹੀ ਆ ਰਿਹਾ, ਅੱਜ ਰਾਤ ਸਾਡੇ ਨਾਲ ਹੀ ਇਹ ਕੱਟੂਗਾ ਜੀ। ਸਾਡੇ ਲਈ ਇਹ ਕੁਝ ਲੈ ਕੇ ਆਇਆ ਹੋਇਆ, ਕਿਆ ਲੈ ਕੇ ਆਇਆ ਹੋਇਆ?
ਬਾਜ਼ਰੇ ਦੀ ਰੋਟੀ।
ਬਾਜਰੇ ਦਾ ਸਿੱਟਾ ਉਹ ਵਾਲਾ ਜੀ। ਓ ਹੋ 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 ਹੋ, ਵਾਹ ਜੀ ਵਾਹ। ਲਾਸੀ ਇਹ ਲੈ ਕੇ ਆਇਆ ਜੀ, ਲਾਸੀ ਪੂਰੀ ਬਹਾਰ ਕੇ ਲਾਸੀ। ਤੇ ਆ ਇਹਨੇ ਹੁਣ ਦੇਖਿਓ ਜੀ ਕੰਡਾ ਕੱਢ ਦੇਣਾ। ਕਿਆ ਖੁਸ਼ਬੂ ਆ ਰਹੀ ਹੈ ਜੀ ਬਾਜਰੇ ਦੀ ਰੋਟੀ ਦੀ। ਓ ਹੋ ਹੋ ਹੋ, ਵਾਹ ਜੀ। ਕੀ ਦਸੀਏ ਜੀ, ਕੀ ਦਸੀਏ, ਰੰਗਤ ਦੱਸ ਰਹੀ ਹੈ ਕਿ ਸਵਾਦ ਕਿੰਨਾ ਵਧੀਆ ਹੋਊਗਾ। ਸਵੇਰੇ ਸਵੇਰੇ ਸਿੱਧਾ ਸਾਈਕਲ ਹੀ ਹੱਥ 'ਚ ਫੜ ਲਏ ਜੀ। ਵਲੋਗ ਆਪਾਂ ਸਾਈਕਲ ਤੋਂ ਹੀ ਜਿਹੜਾ ਹੈਗਾ ਸ਼ੁਰੂ ਕਰਦੇ ਹਾਂ ਜੀ। ਸਵੇਰੇ ਸਵੇਰੇ ਸਾਰਿਆਂ ਨੂੰ ਮੇਰੇ ਵੱਲੋਂ ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ। ਸਾਰੇ ਵੀਰ ਭੈਣ ਭਰਾਵਾਂ ਨੂੰ ਆਲ ਇੰਡੀਆ ਜਰਨੀ ਦੇ ਇੱਕ ਹੋਰ ਫਰੈਸ਼ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਸ਼ਹਿਰ ਝੁਨਝੁਨੂ ਸ਼ਹਿਰ ਦਾ ਨਾਮ ਹੈ ਜੀ ਝੁੰਝੁਨੂ। ਤੇ ਇੱਥੋਂ ਹੀ ਜਿਹੜਾ ਹੈਗਾ ਆਪਾਂ ਅੱਗੇ ਦਾ ਸਫ਼ਰ ਤੈਅ ਕਰਨਾ ਹੈਗਾ ਜੀ। ਅੱਗੇ ਜਿੰਨਾ ਵੀ ਹੁਣ ਰਹਿੰਦਾ, ਜਿੱਥੇ ਵੀ ਜਾਣਾ ਹੈਗਾ, ਆਪਣਾ ਹੁਣ ਰੂਟ ਮੈਪ ਇਹਨਾਂ ਨੂੰ ਹੀ ਪਤਾ, ਆਪਣਾ ਸੰਦੀਪ ਬਾਈ ਉਹਨਾਂ ਨੂੰ, ਹਰਪਾਲ ਬਿੱਟੂ ਉਹਨਾਂ ਨੂੰ। ਤੇ ਜਾਣਾ ਤਾਂ ਆਪਾਂ ਉਧਰ ਹੀ ਹੈ ਪੰਜਾਬ ਵੱਲ। ਤੇ ਇੱਥੋਂ ਪਹਿਲੇ ਹਵਾ ਭਰਵਾ ਲੈਂਦੇ ਆ ਜੀ। ਉਹ ਹਵਾ ਭਰਵਾਈ ਜਾਂਦਾ ਬੱਸ ਵਾਲਾ, ਤੇ ਸਾਡਾ ਵੀ ਗੇੜਾ ਹੋ ਜਾਊਗਾ ਹਵਾ ਦਾ। ਹਵਾ ਭਰਵਾ ਕੇ ਸਾਈਕਲ ਦੇ ਵਿੱਚ ਕੰਮ ਕਰਤਾ ਜੀ ਅਸੀਂ ਟਿੱਚ ਦੁਣੀ ਠਾਂ ਜੀ, ਟਿੱਚ ਦੁਣੀ ਠਾਂ। ਤੇ ਇਹ ਚੱਲੇ ਨੇ ਬਾਈ ਚਾਹ ਚੂ ਪੀਣ ਵਾਸਤੇ। ਆਹ ਰਹੀ ਦੁਕਾਨ, ਤੇ ਅਸੀਂ ਵੀ ਕੋਈ ਦੇਖ ਲੈਨੇ ਆ ਜੀ, ਕੋਈ ਮਿਲ ਜੇ ਖਾਣ ਪੀਣ ਨੂੰ ਕਚੋਰੀ ਕਚਾਰੀ ਜੀ, ਤਸੱਲੀ ਜੀ ਕਰਦੀ ਹੈ ਢਿੱਡ ਦੀ। ਰਾਜਸਥਾਨ ਕੀ ਕਚੋਰੀ ਬਹੁਤ ਹੀ ਸਵਾਦ ਹੁੰਦੀ। ਸਵੇਰੇ ਸਵੇਰੇ ਜਾਣਾ ਤਾਂ ਪੁੱਠਲੇ ਪਾਸੇ ਵਾਲੇ ਰੋਡ ਤੇ ਸੀਗਾ, ਜਿੱਧਰੋਂ ਆਪਾਂ ਆ ਰਹੇ ਹਾਂ ਉਧਰੋਂ ਦੀ ਸਿੱਧਾ ਜਾਣਾ ਸੀਗਾ ਜੀ। ਤੇ ਪਰ ਹੁਣ ਜਿਹੜਾ ਆਪਾਂ ਰਾਹ ਫੜਿਆ ਇਸ ਟਾਈਮ ਸ਼ਹਿਰ ਜਾਣ ਵਾਲਾ, ਉਹ ਇਸ ਕਰਕੇ ਫੜਿਆ ਕਿਉਂਕਿ ਆਪਣਾ ਜਿਹੜਾ ਬਿੱਟੂ ਬਾਈ ਹੈ ਜੀ, ਉਹਦਾ ਜਿਹੜਾ ਟਾਇਰ ਹੈਗਾ ਅਗਲਾ, ਉਹ ਜਮਾ ਉਹ ਖਰਾਬ ਹੋ ਚੁੱਕਾ ਹੋਇਆ ਵਾ, ਤੇ ਉਹਦਾ ਜਿਹੜਾ ਹੈਗਾ ਆਪਣਾ ਟਾਇਰ ਟੂਬ ਦੋਨੇ ਬਦਲਵਾ ਦਾਂਗੇ ਜੀ। ਤੇ ਫਿਰ ਉਸ ਤੋਂ ਬਾਅਦ ਅੱਗੇ ਉਸੇ ਰੋਡ ਤੇ ਦੁਬਾਰਾ ਪੈ ਜਾਂਗੇ। ਚਲਾਈ ਜਾਂਦਾ, ਕੱਲ੍ਹ ਦਾ ਲੱਗਿਆ ਹੋਇਆ ਸੀ, ਸਵੇਰੇ ਮੈਂ ਹਵਾ ਭਰੀ ਇਹਦੇ ਵਿੱਚ, ਘਟੀ ਹੋਈ ਸੀਗੀ, ਥੋੜਾ ਜਿਹਾ ਕੰਮ ਲੋਟ ਆਇਆ। ਤੇ ਪਰ ਆਪਾਂ ਰਿਸਕ ਨਹੀਂ ਲੈਣਾ ਜੀ, ਕੱਲ ਵਾਰ-ਵਾਰ ਜਿੱਦਾਂ ਹੋ ਰਿਹਾ ਸੀ, ਆਪਾਂ ਅੱਜ ਕਰਵਾ ਹੀ ਲਈਏ ਚੇਂਜ। ਝੁਨਝੁਨੂ ਸ਼ਹਿਰ ਦੇ ਅੰਦਰ ਦਾ ਨਜ਼ਾਰਾ ਆਹ ਦੇਖੋ ਜੀ ਸੜਕਾਂ ਦਾ, ਉਹ ਸਾਹਮਣੇ ਕਿੰਨਾ ਸੋਹਣਾ ਲੱਗਦਾ ਪਿਆ ਜੀ, ਉਹ ਪੇੜ ਲੱਦਿਆ ਹੋਇਆ ਫੁੱਲਾਂ ਨਾਲ, ਬੋਗਨਵਿਲੀਆ। ਸਾਈਕਲ ਵਾਲੀ ਦੁਕਾਨ ਭਾਲੀ ਜੰਨੇ ਆ ਜੀ, ਇੱਥੇ ਕੋਈ ਦਿਖਾਉਂਦਾ ਪਿਆ ਮੈਪ ਤੇ, ਉੱਥੇ ਚੱਲੇ ਆ। ਲੱਭਦੇ ਲਭਾਂਦੇ ਇੱਕ ਦੁਕਾਨ ਮਿਲੀ ਹੈ ਜੀ। ਪਹਿਲੇ ਇੱਕ ਦੁਕਾਨ ਗਏ ਸੀਗੇ, ਉਹ ਦਿਖਾ ਰਿਹਾ ਸੀਗਾ ਮੈਪ ਤੇ ਕਿ ਖੁੱਲੀ ਹੋਈ ਹੈ, ਪਰ ਉਹ ਬੰਦ ਸੀਗੀ ਜੀ। ਤੇ ਫਿਰ ਇੱਕ ਆਹ ਦੁਕਾਨ ਮਿਲੀ ਹੈ, ਇੱਥੇ ਪੁਰਾਣਾ ਜਿਹਾ ਟਾਇਰ ਮਿਲਦਾ ਪਿਆ ਜੀ।
ਪੁਰਾਣਾ ਹੈ ਕਿ ਨਇਆ ਹੈ ਜੀ?
ਪੁਰਾਣਾ ਟਾਇਰ ਹੈ।
ਮਿੱਟੀ ਪਈ ਹੋਈ ਹੈ ਬਾਹਲੀ।
ਅੱਛਾ, ਚੱਲ ਨਵਾਂ ਲਾ ਲਾ ਰਾਲਸਨ। ਵੀਡੀਓ ਨੂੰ ਕਰ ਦਿਓ ਜੀ ਲਾਈਕ, ਸਬਸਕ੍ਰਾਈਬ, ਸ਼ੇਅਰ, ਹਾਈਪ ਤੇ ਗਾਂਹ ਤੋਂ ਗਾਂਹ ਕਰ ਦਿਓ ਜੀ ਸ਼ੇਅਰ। ਤੇ ਕਿਤਨੇ ਕਾ ਹੈ? ਕਿਤਨੇ ਕਾ ਹੈ? ਅੰਦਰੋਂ ਚੈੱਕ ਕਰਨ ਗਿਆ ਰੇਟ। ਆਹੀ ਪਵਾਵਾਂਗੇ ਜੀ ਟਾਇਰ ਹੁਣ। ਨਾਲ ਟਿਊਬ ਵੀ ਨਵੀਂ ਪਾ ਲਾ ਬਿੱਟੂ, ਟਿਊਬ ਵੀ ਨਵੀਂ ਪਾ ਲਾ। ਟਿਊਬ ਪੂਰੇ ਲਵਾ ਕੇ ਪੈਂਚਰ ਟਿੱਚ ਦੁਨੀ ਠਾਹ ਕਰਕੇ ਕੰਮ ਜੀ। ਹੁਣ ਅੱਗੇ ਚੱਲੇ ਆ ਜੀ, ਅਸੀਂ ਉਹੀ ਰੋਡ ਫੜਨ ਲੱਗੇ ਆ ਜਿਹੜਾ ਰੋਡ ਸਾਨੂੰ ਪੰਜਾਬ ਲੈ ਕੇ ਜਾਊਗਾ। ਬਿੱਟੂ ਦਾ ਟਾਇਰ ਜਮਾ ਓਕੇ ਰਿਪੋਰਟ ਕਰਤਾ। ਜਿਹੜੀ ਉਹ ਚੋਂ ਟਿਊਬ ਨਿਕਲੀ ਸੀ, ਉਹਨੂੰ ਵੀ ਪੈਂਚਰ ਲਾ ਕੇ ਆਪਾਂ ਆਪਣੇ ਕੋਲੇ ਹੀ ਰੱਖ ਲਿਆ, ਕੰਮ ਆਊਗੀ ਜੀ ਅੱਗੇ। ਤੇ ਦੇਖੋ ਹੁਣ ਬਸ ਬਾਬਾ ਭਲੀ ਕਰੇ, ਪੰਜਾਬ ਤੱਕ ਚੱਲ ਜੇ ਸਾਈਕਲ। ਤੁਰਦੇ ਤੁਰਾਂਦੇ ਘੱਟੋ ਘੱਟ 10-15 ਕਿਲੋਮੀਟਰ ਚੱਲ ਪਏ ਸੀਗੇ ਜੀ ਤੇ ਆ ਆ ਗਈ ਜੀ ਰੋਟੀ। ਇੱਕ ਢਾਬੇ ਤੇ ਰੁਕੇ ਆ। ਇਹਨਾਂ ਚੋਂ ਤਾਂ ਕੋਈ ਨਹੀਂ ਖਾ ਰਿਹਾ, ਚਾਹ ਚੂ ਪੀ ਕੇ ਰੱਜ ਜਾਂਦੇ ਨੇ ਜੀ। ਬਾਈ, ਮੈਨੂੰ ਤਾਂ ਰੋਟੀ ਖਾਣੀ ਪੈਂਦੀ ਹੈ ਜੀ। ਗਾਜਰ ਮਟਰ ਦੀ ਸਬਜ਼ੀ ਨਾਲ ਰੋਟੀਆਂ ਤੇ ਨਾਲ ਸਲਾਦ ਜੀ। ਇੱਧਰ ਲੈ ਕੇ ਆ ਰਿਹਾ ਬਾਈ ਛਾਛ ਜੀ। ਪੁੱਠੇ ਸਿੱਧੇ ਪੰਗੇ ਲਈ ਜਾਂਦੇ ਆ ਜੀ ਊਂਠ ਦੇ ਨਾਲ, ਨਚਾਈ ਜਾਂਦੇ ਆ ਉਹਨੂੰ। ਜਾ ਕੇ ਅਸੀਂ ਵੀ ਦੇਖਦੇ ਆ ਥੋੜਾ ਜਿਹਾ ਕਰੀ ਕੀ ਜਾਂਦੇ ਆ। ਕੀ ਕਰੀ ਜਾਂਦੇ ਹੋ? ਤੇ ਚੜੀ ਜਾਂਦੇ ਸੀ। ਸਹੀ ਸਲਾਮਤ ਲੈ ਕੇ ਜਾਣਾ। ਮੁੜਿਆ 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 ਮੁੜਿਆ, ਇਹਨੂੰ ਸਹੀ ਸਲਾਮਤ ਪੰਜਾਬ ਲੈ ਕੇ ਆਉਣਾ। ਉਰੇ ਆਇਆ, ਉਰੇ। ਖਾ ਪੀ ਕੇ ਫਿਰ ਤੁਰ ਪਏ ਜੀ। ਟਿੱਬਿਆਂ ਵਿੱਚ ਦੀ ਲੰਘੀ ਜੰਨੇ ਆ। ਆਲੇ ਦੁਆਲੇ ਦਾ ਬਾਈ ਬਹੁਤ ਹੀ ਬੰਜਰ ਜਿਹਾ ਇਲਾਕਾ ਹੈਗਾ ਜੀ, ਮਤਲਬ ਅਲੱਗ ਹੀ ਦਿਖਦਾ ਜੀ ਦੁਨੀਆ ਤੋਂ। ਆਲਾ ਦੁਆਲਾ ਦੇਖੋ ਜੀ ਕਿੰਨਾ ਸੋਹਣਾ, ਰੇਗਿਸਤਾਨੀ ਟਿੱਬੇ, ਮਿੱਟੀ, ਸੈਂਡ ਡਿਊਨਸ। ਉਹ ਸਾਫ਼ ਵਾਲੀ ਤਾਂ ਨਹੀਂ ਹੈਗੀ, ਪਰ ਪਤਾ ਲੱਗਦਾ ਹੈ ਜੀ ਰਾਜਸਥਾਨ ਚ ਘੁੰਮਦੇ ਪਏ ਆ ਰੇਗਿਸਤਾਨ 'ਚ। ਇਦਾਂ ਦੀ ਸਾਫ਼ ਦੇਖਣੀ ਹੈ ਇਦਾਂ ਦੀ ਜਗ੍ਹਾ ਤਾਂ ਤੁਹਾਨੂੰ ਦਿਖੂਗੀ ਸਮ ਡਿਊਨਸ ਜੈਸਲਮੇਰ। ਲਗਭਗ 50-55 ਕਿਲੋਮੀਟਰ ਤੋਂ ਉੱਤੇ ਦਾ ਸਫ਼ਰ ਤੈਅ ਕਰ ਲਿਆ ਗਿਆ ਜੀ ਤੇ ਰਾਹ ਇਹੋ ਜਿਹਾ ਹੀ ਚੱਲ ਰਿਹਾ, ਸਿੰਗਲ ਰੋਡ। ਆਸੇ-ਪਾਸੇ ਤਾਂ ਸਰੋਂ ਐਨ ਜਮਾ ਖੱਲੀ ਹੋਈ ਹੈ ਜੀ, ਇੰਨੀ ਸੋਹਣੀ ਲੱਗਦੀ ਹੈ ਜੀ, ਰਾਹ ਨੂੰ ਹੋਰ ਚਾਰ ਚੰਨ ਲਗਾਉਂਦੀ ਹੈ ਜੀ। ਇੱਧਰ ਸਾਰੀ ਖਰਪਤਵਾਰ ਕੰਡਿਆਂ ਵਾਲੀ ਹੈ ਬਾਈ, ਇੱਥੇ ਬਹਿ ਕੇ ਬੰਦੇ ਦੇ ਨਾ ਕਿਰਾ ਕਈ ਕੰਡੇ ਕੁੰਡੇ ਚੁੱਭ ਜਾਂਦੇ ਨੇ, ਪਰ ਫਿਰ ਵੀ ਬੰਦੇ ਬਹਿ ਜਾਂਦੇ ਨੇ ਰੈਸਟ ਰੁਸਟ ਕਰਨ ਵਾਸਤੇ ਸਾਡੇ।
ਬੈਠਣਾ ਤਾਂ ਪੈਣਾ ਹੀ ਹੈ ਜੀ, ਨਜ਼ਾਰੇ ਨੂਰੇ ਲਈ ਚੱਲੋ, ਸਫ਼ਰ ਕਰੀ ਚੱਲੋ। ਕਾਫੀ ਕੱਢ ਲਿਆਏ ਆ ਤੇ ਪੰਪ ਪੁੰਪ ਹਾਲੇ ਤੱਕ ਤਾਂ ਕੋਈ ਨਹੀਂ ਆਇਆ। ਪਿਆਸ ਪਿਊਸ ਲੱਗੀ ਜਾਂਦੀ ਹੈ, ਪਰ ਪਾਣੀ ਪੂਣੀ ਵਾਲੀ ਕੋਈ ਆਈ ਨਹੀਂ ਜਗ੍ਹਾ ਜਿੱਥੋਂ ਭਰ ਸਕੀਏ। ਖੇਤ ਹੀ ਖੇਤ ਨੇ ਜੀ ਸਾਰੇ, ਜਮਾ ਟਿੱਬੇ ਟਿੱਬੇ। ਸਭ ਤੋਂ ਵਧੀਆ ਜਗ੍ਹਾ ਪੰਪ, ਇੱਕ ਵਰਦਾਨ ਹੀ ਹੈ ਬਾਈ ਜੀ। ਉੱਥੋਂ ਚਲਦੇ ਚਲਦੇ ਮੈਂ ਆ ਕੇ ਸਾਈਕਲ ਇੱਥੇ ਲਾਇਆ ਤੇ ਪਾਣੀ ਪੂਣੀ ਭਰ ਲਓ ਵਾਸਤੇ ਵਧੀਆ ਜਗ੍ਹਾ ਹੈ ਜੀ। ਬਾਥਰੂਮ ਚਲ ਜਾਓ, ਪਾਣੀ ਭਰ ਲਓ, ਕੁਛ ਵੀ ਭਰ ਲਓ, ਵਧੀਆ ਜਗ੍ਹਾ ਹੈਗੀ ਹੈ ਜੀ। ਤੇ ਮਿਲਦੀ ਕਈ ਵਾਰੀ ਲੇਟ ਹੈ, ਪਰ ਜਦੋਂ ਮਿਲਦੀ ਹੈ ਤੇ ਬਾਈ ਲਹਿਰਾਂ ਬਹਿਰਾਂ ਹੋ ਜਾਂਦੀਆਂ। ਜਿਹੜੇ ਅਸੀਂ ਰਾਹ ਤੇ ਹੈਗੇ ਆ, ਇੱਥੇ ਇਹ ਨਿੱਕੇ ਨਿੱਕੇ ਜਿਹੇ ਆਉਂਦੇ ਨੇ ਜੀ ਟੋਲ, ਤੇ ਕੋਈ ਪੇ ਪੂ ਕਰਦਾ ਨਹੀਂ ਜੀ। ਇੱਕ ਵਾਰੀ ਤਾਂ ਅਸੀਂ ਦੇਖਿਆ ਸੀ ਗੱਡੀ ਵਾਲਾ ਤਾਂ ਬਾਈ ਐਂ ਟੋਲ ਉਡਾ ਕੇ ਲੈ ਗਿਆ ਸੀਗਾ ਆਪਣੇ ਨਾਲ ਹੀ ਜੀ। ਰੋਡ ਇਹ ਸਿੰਗਲ ਲੇਨ ਹੀ ਹੈ ਸਾਰਾ, ਸਿੰਗਲ ਲੇਨ ਤੇ ਚੱਲ ਰਹੇ ਹਾਂ ਜੀ। ਉਹ ਥੋੜਾ ਹੀ ਰਹਿ ਗਿਆ ਸਿਰਸਾ, ਉਹ ਵੀ ਬਾਈਪਾਸ ਕਰ ਜਾਂਗੇ ਜੀ। ਫਿਰ ਸਰਦੂਲਗੜ੍ਹ ਦੇ ਲਾਗੇ ਛਾਗੇ ਇੱਕ ਜਗ੍ਹਾ ਹੈਗੀ, ਉੱਥੇ ਜਾਣਾ ਹੈ। ਆ ਹੀ ਗਿਆ ਜੀ ਹਾਈਵੇ, ਬੜੇ ਲੰਬੇ ਅਰਸੇ ਦੇ ਬਾਅਦ ਜੀ। ਇੱਧਰ ਛੋਟਾ ਰੋਡ ਹੁਣ ਛੱਡ ਕੇ ਅਸੀਂ ਵੱਡੇ ਰੋਡ ਵੱਲ ਆਏ ਹਾਏ ਹਾਏ ਪਵਾਂਗੇ ਜੀ। ਆ ਰਿਹਾ ਜੀ ਰੋਡ, ਕਿੰਨੀ ਦੇਰ ਦਾ ਇੰਤਜ਼ਾਰ ਸੀ ਹਾਈਵੇ ਦਾ, ਆ ਹੀ ਗਿਆ। ਹੁਣ ਆਹ ਹਾਈਵੇ ਤੇ ਚਲਾਣਾ ਹੈਗਾ ਜੀ। ਸਦੂਲਪੁਰ ਆ ਗਿਆ ਹੋਇਆ, ਇਹ ਅਗਾਂਹ ਜਾ ਕੇ ਸਦੂਲਪੁਰ ਹੈ। ਆਪਾਂ ਸਰਸੇ ਕੰਨੀ ਜਾਣਾ ਤੇ ਆਹ ਵਾਲਾ ਰਾਹ ਫੜਨਾ ਪੈਣਾ ਹੈ ਸਾਨੂੰ। ਹਿਸਾਰ 73, ਅੰਬਾਲਾ 263 ਤੇ ਚੰਡੀਗੜ੍ਹ 310 ਜੀ। ਵਾਹ ਜੀ ਵਾਹ, ਮਤਲਬ ਲੁਧਿਆਣਾ 263 ਪਲੱਸ 100 ਆਪਣਾ ਲਗਭਗ ਹੋ ਗਿਆ ਉਹੀ 363 ਦੇ ਲਗਭਗ ਲੁਧਿਆਣਾ ਰਹਿੰਦਾ ਹੈਗਾ ਜੀ। ਸ਼੍ਰੀ ਰਾਮ ਭੋਜਨਾਲਿਆ, ਇੰਨਾ ਸੋਹਣਾ ਲਿਖਦੇ ਨੇ ਨਾ ਹਿੰਦੀ ਦੇ ਵਿੱਚ, ਬੜਾ ਵਧੀਆ ਲੱਗਦਾ ਜੀ। ਆਪਣੇ ਪੰਜਾਬ 'ਚ ਪੰਜਾਬੀ 'ਚ ਲਿਖਿਆ ਜਾਂਦਾ, ਉਹ ਵੀ ਬਹੁਤ ਸੋਹਣਾ ਲਿਖਦੇ ਨੇ। ਢਾਬਾ। ਸਾਈਕਲ ਦੀਆਂ ਬ੍ਰੇਕਾਂ ਇੱਥੇ ਰੁਕ ਗਈਆਂ ਜੀ, ਇਸ ਸੁੰਨੇ ਜਿਹੇ ਰਾਹ ਤੇ। ਤੇ ਰੁਕੀਆਂ ਕਿਉਂ ਨੇ ਜੀ ਬਾਈ? ਆਪਣਾ ਇੱਕ ਬਾਈ ਆ ਗਿਆ ਹੈਗਾ ਜੀ, ਸਾਡਾ ਰਾਜਸਥਾਨ ਤੋਂ ਮਿੱਤਰ ਹੈਗਾ ਇੱਕ, ਬਹੁਤ ਪੁਰਾਣਾ ਦੋਸਤ ਹੈ ਜੀ, ਨੀਮ ਕਾ ਥਾਣਾ ਤੋਂ ਰਹਿੰਦਾ ਜੀ। ਆਹ ਦੇਖ ਲਓ ਜੀ। ਉਹ ਹਾਂ ਵੀ, ਕੀ ਹਾਲ ਆ ਬਜਿੰਦਰ ਤੇਰਾ?
ਵਧੀਆ ਜੀ, ਵਧੀਆ।
ਵਧੀਆ ਜੀ, ਵਧੀਆ।
और बताओ, आज कितना लंबा सफर किया है?
आज ਕਿੰਨਾ ਕਰ ਲਿਆ ਹੋਣਾ ਬਿੱਟੂ?
100 तो चलाने हो गया।
ये 50 तो शायद मेरे को पीछे पीछे दौड़ाने के लिए किया होगा ना।
नहीं, ऐसा तो
हिसार तक चलने दे, आने दे उसको पीछे पीछे, है ना?
सिरसा तक।
हाँ, सही है।
ਆ ਬਾਈ ਸਾਨੂੰ 100 ਕਿਲੋਮੀਟਰ ਦੂਰੋਂ ਮਿਲਣ ਹੀ ਆਇਆ ਬਾਈ ਜੀ ਸਪੈਸ਼ਲ, ਦੇਖ ਲਓ ਜੀ। ਆਰਜੇ ਨੀਮ ਕਾ ਥਾਣਾ ਬਬਈ, ਬਬਈ ਤੋਂ ਜੀ, ਦੇਖ ਲਓ ਜੀ। ਇਹ ਸਾਡਾ ਬੜਾ ਪੁਰਾਣਾ ਮਿੱਤਰ ਹੈ ਜੀ, ਇਹਦੇ ਨਾਲ ਆਪਾਂ ਘੁੰਮਦੇ ਫਿਰਦੇ ਰਹੇ ਹਾਂ ਤੇ ਕਾਫੀ ਜਗ੍ਹਾਵਾਂ ਤੇ ਅਸੀਂ ਘੁੰਮੇ ਹਾਂ ਨਾਲ ਇਕੱਠੇ, ਕਾਫੀ ਟਾਈਮ ਟਰੈਵਲ ਕਰਿਆ ਜੀ।
जल्दी एक बार फिर से निकलने वाले हैं।
ਹਾਂ, ਨਿਕਲਾਂਗੇ ਜੀ, ਬਿਲਕੁਲ ਜ਼ਰੂਰ ਨਿਕਲਾਂਗੇ। ਤੇ ਹੋਰ ਸੁਣਾ ਫਿਰ ਬਾਈ।
और बढ़िया, मेरे को लग रही है सर्दी।
सर्दी लग रही है? अच्छा, हमको गर्मी लग रही है।
बाइसिकल पे हो, ये इस बाइक पे तेरे को पता है।
अच्छा।
एकदम 80-90 की स्पीड में आएगी बाइक तो फिर इंजन भी गर्म और मैं एकदम ठंडा।
इंजन पे हाथ लगा लेना।
नहीं भाई, <laughs> लगा के देख।
अच्छा, हम तो पहले ही गर्म है।
साला बदबू मार रहा है।
अच्छा।
फुल स्पीड में आया ना।
ਲੋ ਜੀ ਬਾਈ, ਇਹਨਾਂ ਵੀ ਗੱਲਾਂ ਬਾਤਾਂ ਕਰਾਨੇ ਆ। आज हमारे साथ ही रहेगा फिर?
बिल्कुल।
ਚੱਲ ਵੀ ਆ ਜਾ ਯਾਰ, ਤੈਨੂੰ ਵੀ ਟੈਂਟ 'ਚ ਪਾਈਏ। ਅੱਜ ਆਪਾਂ ਚਾਰ ਤੋਂ ਪੰਜ ਪਾਵਾਂਗੇ ਕਿ ਦੋ ਟੈਂਟ ਲਾ ਲਈਏ? ਦੋ ਲਾ ਲਾਂਗੇ। ਦੋ ਲਾ ਲਾਂਗੇ ਬਾਈ। ਇਹ ਮਿੱਤਰ ਹੁਣ ਸਾਡੇ ਨਾਲ ਹੀ ਅੱਜ ਰਹੇਗਾ ਜੀ। ਚਲਿਏ ਫਿਰ, ਚਲੋ ਚੱਲਦੇ ਹਾਂ ਜੀ। Okay, good bye, Tata. ਤਕਰੀਬਨ ਸਫ਼ਰ ਅਸੀਂ ਤੈਅ ਕਰ ਲਿਆ ਹੋਇਆ ਵਾ ਜੀ 80 ਤੋਂ 90 ਕਿਲੋਮੀਟਰ ਦਾ, ਤੇ ਬਸ ਇੱਥੋਂ ਹੀ ਹੁਣ ਜਿਹੜਾ ਹੈਗਾ ਆਪਾਂ ਅੱਗੇ ਜਾਣਾ ਹੈ, 40 ਕੁ ਕਿਲੋਮੀਟਰ ਹੋਰ ਜਾਵਾਂਗੇ ਜੀ। ਸ਼ਹਿਰ ਦਾ ਨਾਮ ਹੈ ਜੀ ਭਾਦਰਾ। ਅੱਜ ਉੱਥੇ ਜਿਹੜਾ ਹੈਗਾ ਟੈਂਟ ਲਾਵਾਂਗੇ। ਸਾਈਕਲ ਆਪਣੇ ਆ ਖੜੇ ਹੋਏ ਨੇ। ਆ ਮਿੱਤਰ ਪਿਆਰਾ ਸਾਡੇ ਨਾਲ ਨਾਲ ਹੀ ਆ ਰਿਹਾ। ਅੱਜ ਰਾਤ ਸਾਡੇ ਨਾਲ ਹੀ ਇਹ ਕੱਟੂਗਾ ਜੀ ਤੇ ਸਾਡੇ ਨਾਲ ਹੀ ਪਊਗਾ ਜੀ ਇਹ ਅੱਜ। ਤੇ ਸਾਡੇ ਲਈ ਇਹ ਕੁਝ ਲੈ ਕੇ ਆਇਆ ਹੋਇਆ। ਕਿਆ ਲੈ ਕੇ ਆਇਆ ਹੋਇਆ?
ਬਾਜਰੇ ਦੀ ਰੋਟੀ।
ਬਾਜਰੇ ਦਾ ਸਿੱਟਾ ਉਹ ਵਾਲਾ ਜੀ। ਬਾਜਰੇ ਦੀ ਰੋਟੀ,
छाछ है और धनिया पुदीना की चटनी है।
ਵਾਹ ਜੀ ਵਾਹ ਜੀ ਵਾਹ ਜੀ। ਉਹ ਡਿੱਗ ਗਏ, ਡਿੱਗ ਗਏ, ਓਵਰ ਐਕਟਿੰਗ ਹੋ ਗਈ। ਰਾਜਸਥਾਨੀ ਸਟਾਈਲ ਜੀ, ਰਾਜਸਥਾਨੀ। ਬੈਠੀਏ ਫਿਰ, ਆ ਜਾਓ ਕੇਰਾਂ ਬਹਿਨੇ ਆ ਤੇ ਖਾਨੇ ਆ। ਹਾਂ, ਖੋਲ ਲਿਆ ਬਾਈ ਨੇ ਪਿਟਾਰਾ। ਤੇ ਬੋਤਲ ਤਾਂ ਮੇਰੀ ਹੈ ਯਾਰ। ਅੱਛਾ, ਬੈਗ 'ਚ ਪਾ ਲਈ। ਓ ਹੋ ਹੋ ਹੋ, ਵਾਹ ਜੀ ਵਾਹ। ਲਾਸੀ ਇਹ ਲੈ ਕੇ ਆਇਆ ਜੀ, ਲਾਸੀ ਪੂਰੀ ਬਾਹਰ ਕੇ ਲਾਸੀ। ਤੇ ਆ ਇਹਨੇ ਹੁਣ ਦੇਖਿਓ ਜੀ, ਕੰਡਾ ਕੱਢ ਦੇਣਾ। ਇਹ ਕਿਆ ਹੈ, ਚਟਨੀ? ਚਟਨੀ ਤੇ ਅਚਾਰ, ਵਾਹ ਜੀ ਵਾਹ। ਘਰ ਦਾ ਸਮਾਨ ਆਇਆ ਜੀ, ਸਿੱਧਾ ਘਰ ਦਾ ਸਮਾਨ। ਬਾਜਰੇ ਦੀ ਰੋਟੀ।
स्टाइल में पैकिंग की हुई है।
ਅੱਛਾ।
तो पूरा आना चाहिए ना फीलिंग।
ਪੂਰੀ ਫੀਲਿੰਗ ਆ ਜਾਵੇ ਰਾਜਸਥਾਨ ਦੀ, ਪਿੰਡ ਵਾਲੀ। कितनी रोटी लाया है?
10-12।
अच्छा जी, आए तो हो गए हम फुल। बड़ी ज़्यादा पैकिंग तगड़ी है ना, गर्म रहेगी।
खेतों में जाता है ऐसे पैक होके।
हाँ, क्या खुशबू आ रही है ਜੀ ਬਾਜਰੇ ਦੀ ਰੋਟੀ ਦੀ।
ਓ ਹੋ ਹੋ, ਵਾਹ ਜੀ, ਕੀ ਦੱਸੀਏ ਜੀ, ਕੀ ਦੱਸੀਏ, ਰੰਗਤ ਦੱਸ ਰਹੀ ਹੈ ਕਿ ਸਵਾਦ ਕਿੰਨਾ ਵਧੀਆ ਹੋਊਗਾ। ਘੀ ਲਗਾ ਕੇ ਪੂਰਾ ਹੈ ਨਾ। ਵਾਹ ਜੀ ਵਾਹ। ਛਕੇ ਫਿਰ?
बिल्कुल।
ਚਲੋ ਜੀ ਚਲੋ। ਹਾਂਜੀ ਬਿੱਟੂ, ਛਕੀਏ ਫਿਰ? ਅੱਜ ਤੈਨੂੰ ਖਵਾ ਦਈਏ। ਪਹਿਲੀ ਵਾਰੀ ਕਿਹੜਾ ਖਾਣੀ ਹੈ ਤੂੰ ਬਾਜਰੇ ਦੀ ਰੋਟੀ? ਪਹਿਲੇ ਖਾਧੀ ਨਹੀਂ ਬਾਜਰੇ ਦੀ ਰੋਟੀ? ਤੇ ਤੂੰ ਹੁਣੇ ਥੋੜੀ ਦੇਰ ਪਹਿਲੇ ਕੀ ਕਹਿ ਰਿਹਾ ਸੀਗਾ? ਮੈਂ ਕਿਹਾ ਬਾਜਰੇ ਦੀ ਰੋਟੀ ਖਾਧੀ, ਕਹਿੰਦਾ ਯਾਰ ਮੈਂ ਤਾਂ ਕਦੀ ਖਾਧੀ ਨਹੀਂ।
ਭੁੱਲੀ ਲੱਗ ਜਾਂਦੀ ਹੈ।
ਭੁੱਲੀ ਲੱਗ ਜਾਂਦੀ ਹੈ। ਅੱਛਾ, ਫਿਰ ਸਾਨੂੰ ਸਹੀ ਸਹੀ ਸੱਚ ਦੱਸਿਆ ਕਰ ਯਾਰ, ਸਾਡੇ ਕੋਲ ਝੂਠ ਨਹੀਂ ਜਰਿਆ ਜਾਂਦਾ। ਆਹ ਚਟਨੀ ਜੇ ਅਚਾਰ ਹੈ?
चटनी।
ਅੱਛਾ ਜੀ, ਆ ਰਹੀ ਜੀ ਚਟਨੀ, ਆ ਰਿਹਾ ਜੀ ਅਚਾਰ।
ये कुछ ज्यादा ही टाइट हो गया।
दिखाऊं जिम की ताकत फिर मैं?
जिम की ताकत। जिम जा रहे हैं तू?
चले जाते हैं थोड़ा थोड़ा।
सही है।
ये किस चीज का अचार है?
ये है लेसवा।
लहसुन का? ओए होए।
लेसवा, लेसवा, लहसुन का नहीं, लेसवा।
नेसवा? वो क्या होता है?
लेसवा नहीं जानता?
नेसवा?
ये क्या है देख।
ਆਮਲਾ ਤਾਂ ਨਹੀਂ ਹੈ?
नहीं नहीं, आंवला नहीं है।
ਨੈਸਵਾ ਪਤਾ ਨਹੀਂ ਕੀ, ਸ਼ਾਇਦ ਸਾਡੇ ਕੁਝ ਹੋਰ ਕਹਿੰਦੇ ਹੋਣਗੇ।
लेसवा।
ਲੈਸਵਾ। ਚੱਲ ਕੋਈ ਨਹੀਂ, ਖਾ ਕੇ ਦੇਖਦੇ ਆਂ, ਫਿਰ ਪਤਾ ਲੱਗੂਗਾ। ਹੁਣ ਤਾਂ ਖਾ ਕੇ। ਲੈਸਵਾ। ਤਕਰੀਬਨ ਅਸੀਂ ਸਫ਼ਰ ਤੈਅ ਕਰਕੇ ਆ ਗਏ ਜੀ 12 ਤੋਂ 13 ਕਿਲੋਮੀਟਰ। ਜੀ ਬਾਜਰੇ ਦੀਆਂ ਰੋਟੀਆਂ ਖਾਧੀਆਂ ਸੀਗੀਆਂ ਤੇ ਬਹੁਤ ਹੀ ਸਵਾਦ ਸੀਗੀਆਂ ਜੀ ਬਾਜਰੇ ਦੀਆਂ ਰੋਟੀਆਂ। ਖਾ ਕੇ ਜੀ ਨਜ਼ਾਰਾ ਆ ਗਿਆ। ਨਾਲ ਸੀਗੀ ਚਟਨੀ ਜੀ ਆਪਣੀ, ਅਦਰਕ ਲਸਣ ਪੁਦੀਨੇ ਦੀ ਮਿਕਸ ਜਿਹੀ ਚਟਨੀ ਸੀਗੀ, ਧਨੀਆ ਵਗੈਰਾ ਪਾ ਕੇ, ਤੇ ਨਾਲ ਸੀਗਾ ਲੈਸਵਾ, ਕਿਆ ਥਾ? ਲੈਸਵਾ, ਲੈਸਵਾ ਦਾ ਅਚਾਰ, ਆਪਣੇ ਡੇਲੇ ਕਹਿ ਦਿੰਦੇ ਉਹਨੂੰ। ਤੇ ਉਹ ਡੇਲੇ ਚਲੋ ਆਪਾਂ ਖਾਂਦੇ ਰਹਿੰਦੇ ਸੀਗੇ, ਉਹ ਦੇਖ ਕੇ ਆਈਡੀਆ ਲੱਗਿਆ ਸੀਗਾ ਖਾ ਕੇ ਟੇਸਟ, ਕਿਉਂਕਿ ਡੇਲੇ ਵੱਡੇ ਵੱਡੇ ਸੀਗੇ। ਸਾਡਾ ਹੁਣ ਰਹਿ ਗਿਆ ਜੀ ਪਾਵਰ ਬੈਂਕ ਉਸੇ ਜਗ੍ਹਾ ਤੇ ਜਿੱਥੇ ਬਾਜਰੇ ਦੀਆਂ ਰੋਟੀਆਂ ਖਾਧੀਆਂ ਸੀਗੀਆਂ। ਤੇ ਆਹ ਬਾਈ ਤਾਂ ਸਾਡੇ ਨਾਲ ਹੈ। ਇੱਕ ਤਾਂ ਰਾਹ ਤੇ ਨਾ ਇੱਥੇ ਲਾਈਟ ਹੈ ਨੀ ਗੀ, ਤਾਂ ਚਲਾਉਣਾ ਔਖਾ ਹੈਗਾ ਜੀ। ਤੇ ਫਿਰ ਆਪਾਂ ਉਹ ਪਾਵਰ ਬੈਂਕ ਲੈ ਕੇ ਆਉਂਦੇ ਹਾਂ, ਪਿੱਛੇ ਭੁੱਲ ਗਏ ਜੀ। ਫਟਾਫਟ ਚੱਲਦੇ ਹਾਂ ਜੀ। ਟਿਕਾਣਾ ਰਾਤ ਦਾ ਲੱਭ ਗਿਆ ਜੀ, ਬੜਾ ਔਖਾ ਸੌਖਾ ਹੋ ਕੇ ਲੱਭਿਆ ਹੈਗਾ। ਤੇ ਆਹ ਕੈਬਿਨ ਜਿਹੇ ਬਣੇ ਹੋਏ ਨੇ, ਇੱਥੇ ਹੀ ਪੈਣਾ ਹੈਗਾ ਜੀ ਅੱਜ ਅਸੀਂ। ਅੱਜ ਤਾਂ ਜੀ ਬਚਾਅ ਹੋ ਗਿਆ, ਨਹੀਂ ਤਾਂ ਕੰਮ ਤਾਂ ਸਾਡੇ ਪੂਰੇ ਹੋਣ ਲਈ ਸੀਗੇ ਅੱਜ। ਬਾਹਲੀ ਠੰਡ ਹੈਗੀ ਹੈ, ਤਾਂ ਕੈਂਪ ਕੁੰਪ ਵੀ ਨਹੀਂ ਲੱਗਣਾ ਸੀ ਜੀ। ਰਾਤ ਦਾ ਟਾਈਮ ਬਹੁਤ ਜ਼ਿਆਦਾ ਹੋ ਗਿਆ, ਹੁਣ ਤਾਂ ਬਸ ਸੌਣ ਲੱਗਿਆ, ਹੁਣ ਨਹੀਂ ਫੋਨ ਫਾਨ ਚਲਾਏ ਜਾਣੇ। ਹੱਥ ਪੂਰੇ ਇਸ ਟਾਈਮ ਦੇ ਰਹੇ ਨੇ ਜਵਾਬ, ਅੰਦਰੋਂ ਕੱਢ ਰਹੇ ਨੇ ਬਾਈ, ਹੁਣ ਜੇ ਤੂੰ ਮੇਰਾ ਇਸਤੇਮਾਲ ਕਰਿਆ ਬਾਈ, ਮੈਂ ਸਵੇਰੇ ਤੇਰਾ ਸਾਥ ਨਹੀਂ ਦੇਣਾ। ਇਹ ਉਹ ਹਿਸਾਬ ਕਿਤਾਬ ਹੋਇਆ ਪਿਆ ਹੱਥਾਂ ਦਾ ਜੀ। ਬਸ ਹੁਣ ਜਾ ਕੇ ਸੌਂਦੇ ਆ ਜੀ। ਫੋਨ ਵੀ ਜਮਾਂ ਔਖਾ ਸੌਖਾ ਹੀ ਚੱਲ ਰਿਹਾ। ਬਹੁਤ ਜ਼ਿਆਦਾ ਠੰਡ ਹੈ ਜੀ ਆਪਣੇ ਰਾਜਸਥਾਨ ਰੀਜਨ ਦੇ ਵਿੱਚ। ਇਸ ਵਲੋਗ ਨੂੰ ਇੱਥੇ ਸਮਾਪਤ ਕਰਦੇ ਹਾਂ। ਤਕਰੀਬਨ 130-40 ਕਿਲੋਮੀਟਰ ਦਾ ਸਫ਼ਰ ਤੈਅ ਕਰ ਰਹੇ ਹਾਂ। ਮਿਲਦੇ ਹਾਂ ਜੀ ਕੱਲ੍ਹ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ, ਤੇ ਬਣੇ ਰਹੋ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।